ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਦਰਸ਼ਨ ਕਰਨ ਆਏ ਸੀ ਤੇ ਬਾਅਦ ਵਿੱਚ ਪਾਰਕ ਦੇ ਵਿੱਚ ਆਏ ਆ। ਜਿਹੜੀ ਗੌਰਮੈਂਟ ਕਹਿੰਦੀ ਸੀ ਅਸੀਂ ਕਿੰਨੇ ਹਜ਼ਾਰ ਗੱਟੂ ਫੜੇ ਆ, ਆ ਤੁਸੀਂ ਵੇਖ ਸਕਦੇ ਹੋ ਸਾਰੇ ਜਾਣੇ ਚਾਈਨਾ ਦੀ ਡੋਰ ਤੇ ਗੁੱਡੀ ਉਡਾਉਂਦੇ ਨੇ। ਆਹ ਵੇਖੋ ਗੱਟੂ, ਆ ਤੁਸੀਂ ਚੈੱਕ ਕਰ ਲਓ ਗੱਟੂ। ਹਾਂਜੀ, ਸਾਰੀਆਂ ਗੱਟੂ ਦੇ ਨਾਲ ਚਾਈਨਾ ਡੋਰ ਤੋਂ ਗੁੱਡੀ ਉੱਡ ਰਹੀ ਹੈ। ਟੋਟਲੀ ਗੱਟੂ ਫੜੇ ਹੋਏ ਆ, ਵੇਖੋ ਸਾਰਿਆਂ ਨੇ ਗੱਟੂ। ਹਾਂਜੀ, ਮੈਨੂੰ ਤੇ ਇਦਾਂ ਲੱਗਦਾ ਕਿ ਜ- ਪੰਜਾਬ ਪੁਲਿਸ ਨੇ ਜਿਹੜੇ ਫੜੇ ਸੀ ਉਹ ਬਾਅਦ ਚ ਛੇਹਰਟਾ ਰਾਤ ਨੂੰ ਗਰਾਊਂਡ ਦੇ ਵਿੱਚ ਰੱਖ ਗਏ ਨੇ ਤੇ ਸਾਰਿਆਂ ਨੇ ਇੱਥੋਂ ਚੁੱਕ ਲਏ ਨੇ। ਬੜੇ ਦਾਅਵੇ ਕਰਦੀ ਪੰਜਾਬ ਪੁਲਿਸ, ਅਸੀਂ ਚਾਈਨਾ ਡੋਰ ਫੜੀ ਆ, ਡਰੋਨ ਉਡਾਏ ਸੀ। ਆ ਡਰੋਨ ਤੇ ਉੱਡੇ ਹੀ ਲੱਗਣ ਹੀ ਦਏ ਆ। ਟੋਟਲ ਚਾਈਨਾ, ਟੋਟਲ ਡੋਰ ਚਾਈਨਾ, ਸਾਰੇ ਗੱਟੂ ਕਰਨ ਦੇ ਆ। ਚੈੱਕ ਕਰੋ ਸਾਰੇ ਗੱਟੂ, ਸਭ ਗੱਟੂ। ਆ ਗਰਾਊਂਡ ਵਿੱਚ ਨਾ ਪੰਜ ਵੀ ਪੁਲਿਸ ਵਾਲੇ ਲਾਏ ਹੁੰਦੇ ਨਾ ਤੇ ਗੁੱਡੀ ਨਹੀਂ ਉੜਨੀ ਚਾਈਨਾ ਡੋਰ ਦੇ ਨਾਲ। ਜੇ ਪੰਜ ਵੀ ਲਾਏ ਹੁੰਦੇ ਤੇ ਸਭ ਚਾਈਨਾ, ਟੋਟਲੀ ਚਾਈਨਾ। ਆ ਸਾਡੇ ਭਾਜੀ ਤਰਨ ਤਾਰਨ ਤੋਂ ਆਏ ਸਪੈਸ਼ਲ ਗੁੱਡੀਆਂ ਉਡਾਣ, ਤਰਨ ਤਾਰਨ ਤੋਂ। ਭਾਈ ਡੋਰ, ਭਾਜੀ ਡੋਰ ਚਾਈਨਾ ਦਾ ਕਿ ਧਾਗੇ ਵਾਲੀ ਦਾ?
ਨਾ ਬਾਊ, ਧਾਗਾ ਨੀ ਵੱਡਾ ਤੇ ਚਾਈਨਾ ਹੀ ਆ।
ਚਾਈਨਾ ਚੱਲਦੀ ਆ। ਆ ਵੇਖੋ, ਕਹਿੰਦੇ ਪੁਲਿਸ ਨੇ ਨਹੀਂ ਕੁਝ ਕਹਿੰਦੀ।
ਨਾ ਹੀ ਨਾ, ਕੁਛ ਨਹੀਂ ਕਹਿੰਦੀ ਪੁਲਿਸ।
ਪੁਲਿਸ ਆ ਕਹਿੰਦੇ ਪੁਲਿਸ ਕੁਝ ਨਹੀਂ ਜੇ।
ਕਹਿੰਦੀ ਅੱਜ ਦੀ ਅੱਜ ਦੀ ਦਿਹਾੜੀ ਮਾਫ ਆ ਕਹਿੰਦੇ।
ਅੱਜ ਦੀ ਦਿਹਾੜੀ ਮਾਫ ਆ। ਅੱਛਾ, ਪੁਲਿਸ ਕੁਝ ਨਹੀਂ ਕਹਿੰਦੀ।
ਕਹਿੰਦੇ ਨੱਪੋ ਕਿੱਲੀ।
ਕਹਿੰਦੇ ਨੱਪੋ ਕਿੱਲੀ।
ਔਰ ਕੰਧ ਵੀ ਕਰਦੀ ਕਹਿੰਦੇ ਇੱਥੇ।
ਨਹੀਂ, ਕਹਿੰਦੇ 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 ਸੀ ਪੁਲਿਸ ਨੇ ਗੱਟੂ ਫੜੇ ਆ, ਉਹ ਕਿੱਧਰ ਗਏ ਆ ਜਿਹੜੇ ਫੜੇ ਆ?
ਉਹ ਆਪਣੇ ਘਰਾਂ ਨੂੰ ਲੈ ਗਏ ਉਹ।
ਘਰਾਂ ਨੂੰ ਲੈ ਗਏ ਆ। ਅੱਛਾ, ਘਰਾਂ ਨੂੰ ਲੈ ਗਏ ਆ। ਚਾਰੇ ਪਾਸੇ ਗੱਟੂ ਹੀ ਗੱਟੂ ਆ, ਤੁਸੀਂ ਵੇਖ ਸਕਦੇ ਹੋ ਸਾਰੇ ਪਾਸੇ ਗੱਟੂ ਚੱਲਣ ਦੇ ਜੇ। ਸਭ ਗੱਟੂ, ਕੱਲੇ ਕੱਲੇ ਗੱਟੂ, ਜਿੱਥੇ ਮਰਜ਼ੀ ਵੇਖ ਲਓ ਸਭ ਗੱਟੂ। ਆਖੋ ਗੱਟੂ, ਕਿੰਨਾ ਗੱਟੂ ਪਿਆ। ਅੱਧੇ ਘਰ ਫੋਟੋ ਆਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਛੇਹਰਟਾ ਸਾਹਿਬ ਦਰਸ਼ਨ ਕਰਨ ਆਏ ਸੀ ਕਿ ਜੋ ਕਿ ਗੌਰਮੈਂਟ ਕਹਿੰਦੀ ਸੀ ਕਿ ਆਪਾਂ ਚਾਈਨਾ ਡੋਰ ਬਹੁਤ ਜ਼ਿਆਦਾ ਫੜੀ ਆ, ਤੇ ਆਹ ਸਭ ਪਤਾ ਹੀ ਲੱਗਣ ਨਹੀਂ ਦਿਆ ਵਾ ਕਿੰਨੀ ਕੁ ਚਾਈਨਾ ਡੋਰ ਫੜੀ ਆ। ਜੇ ਅੱਜ ਇੱਥੇ ਪੰਜ ਮੁਲਾਜ਼ਮ ਵੀ ਲਾਏ ਹੁੰਦੇ, ਇੰਨਾ ਹੀ ਕਹਿ ਦਿੰਦੇ ਕਿ ਭਾਈ ਧਾਗੇ ਵਾਲੀ ਡੋਰ ਦੇ ਨਾਲ ਗੁੱਡੀ ਉਡਾਵੋ, ਤੇ ਚਲੋ ਸ਼ਾਇਦ ਉਹ ਮੰਨ ਹੀ ਜਾਂਦੇ। ਸਾਰੇ ਟੋਟਲੀ ਚਾਈਨਾ ਡੋਰ ਦੇ ਨਾਲ ਗੁੱਡੀਆਂ ਉਡਾਉਂਦੇ ਆ, ਕਿਸੇ ਦੇ ਸੰਗਤਾਂ ਦੇ ਵਿੱਚ ਪੈਰਾਂ 'ਚ ਵੀ ਅੜਨ ਦੀ ਆ। ਕਈ ਮੈਂ ਬੰਦੇ ਪਿੱਛੇ ਵੀ ਆ ਸਾਈਡ ਤੇ ਡਿੱਗੇ ਵੀ ਆ, ਕਈਆਂ ਦੇ ਸੂਟ ਪੈਂਟ ਪਾਟੀਆਂ ਵੀ ਆ, ਥੱਲੋਂ ਪੈਰਾਂ 'ਚ ਅੜ ਗਏ, ਕਈ ਬੱਚੇ ਵੀ ਡਿੱਗੇ ਨੇ, ਕਈ ਬਜ਼ੁਰਗ ਵੀ ਡਿੱਗੇ ਉਧਰ ਸਾਈਡ ਤੇ। ਤੇ ਬਹੁਤ ਮਾੜੀ ਡੋਰ ਆ, ਚਾਈਨਾ ਨੂੰ ਗੌਰਮੈਂਟ ਨੇ ਨੱਥ ਨਹੀਂ ਪੈਣ ਦੀ ਅਜੇ ਤੱਕ। ਇਸ ਤੋਂ ਬਾਅਦ ਹੁਣ ਮੇਲਾ ਵੱਲਾ ਸਾਹਿਬ ਚੱਲਣਾ ਵਾ, ਉੱਥੇ ਵੀ ਖੂਬ ਉੱਡੇਗੀ ਚਾਈਨਾ ਡੋਰ ਦੇ ਨਾਲ ਗੁੱਡੀ। ਮੈਂ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਨੂੰ ਥੋੜੀ ਜਿਹੀ, ਜਿਹੜੇ ਤੁਹਾਡੇ ਡਰੋਨ ਆ ਲੱਗਦਾ ਉਹ ਖਰਾਬ ਹੋ ਗਏ ਸੀ, ਲੋਹੜੀ ਤੇ ਜ਼ਿਆਦਾ ਚਲਾਤੇ ਤੁਸੀਂ ਤੇ ਉਹ ਖਰਾਬ ਹੋ ਗਏ, ਜਿਹੜੇ ਇੱਥੇ ਤੁਹਾਡੇ ਕੋਲ ਚੱਲੇ ਨਹੀਂ ਚੱਲੇ ਨਹੀਂ ਗਏ, ਤੇ ਉਹ ਤੁਸੀਂ ਮਿਹਰਬਾਨੀ ਕਰਕੇ ਉਹ ਠੀਕ ਕਰਾਓ ਤੇ ਚਾਈਨਾ ਡੋਰ ਨੂੰ ਬੰਦ ਕਰਾਓ। ਗੱਲਾਂ ਬੜੀਆਂ ਕਰਦੀ ਗੌਰਮੈਂਟ, ਅਸੀਂ ਫੜੇ ਚਾਈਨਾ ਡੋਰ ਫੜੀ ਆ। ਮੈਨੂੰ ਲੱਗਦਾ ਕਿ ਇੱਥੇ ਸਾਰੀ ਪਾਰਕ 'ਚ ਹੀ ਸਾਰੇ ਰਾਤ ਨੂੰ ਗੱਟੂ ਛੱਡ ਗਏ ਸੀ ਜਿਹੜੇ ਫੜੇ ਆ। ਤੇ ਆ ਤੁਸੀਂ ਵੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਵੀ ਗਾ ਗਾ। ਇਹਨੂੰ ਫੜਾ, ਇਹਨੂੰ ਫੜਾਓ ਪੁਲਿਸ ਨੂੰ, ਇਹਨੂੰ।
ਆਹ ਵੇਖੋ ਵੀਰ, ਆ ਵੀਰ ਕਹਿੰਦਾ ਵਾ ਕਿ ਮੇਰੀ ਵੀਡੀਓ ਨਾ ਬਣਾਇਓ, ਕੱਲੇ ਗੱਟੂ ਦੀ ਭਾਵੇਂ ਬਣਾ ਦਿਓ। ਵੀਰ, ਗੱਟੂ ਦੀ ਕੱਲੇ ਬਣਾ ਦਈਏ? ਨਹੀਂ ਬੋਲਦੇ ਹੈ, ਕਹਿੰਦਾ ਗੱਟੂ ਦੀ ਕੱਲੇ ਬਣਾ ਦਿਓ, ਮੇਰੀ ਨਾ ਬਣਾਇਓ।
ਬਣਾਓ ਜੀ।
ਠੀਕ ਆ ਜੀ।
ਗੱਟੂ ਟੁੱਟਾ ਆ।
ਅੱਛਾ, ਗੱਟੂ ਟੁੱਟਾ ਵਾ, ਠੀਕ ਆ।
ਆਹੋ, ਦੋ ਜੇ ਲੈ ਕੇ ਦੇ।
ਠੀਕ। ਆ ਗੱਟੂ, ਐ ਗੱਟੂ ਵੀ ਭੰਗੜੇ ਪਾਉਂਦੇ ਆ ਜੇ।